ਜਿਹੜੇ ਕੱਲੇ ਨਾਂ ਦੇ ਕ੍ਰਿਸਚਨ ਆ ਜਾਂ ਮੱਤੀ ਛੇ ਦੀ ਨੌ ਸਿੱਖ ਕੇ ਪਾਦਰੀ ਬਣ ਜਾਂਦੇ ਆ, ਉਹ ਧਮਕੀਆਂ ਦਿੰਦੇ ਤੇ ਲੜਦੇ ਆ। ਹੁਣ ਮੈਂ ਦਿਨ ਰਾਤ ਇਹਨਾਂ ਨੇ ਨਾ ਮੇਰੀ ਆਈਡੀ 'ਚ ਗੰਦ ਪਾਉਣਾ ਸ਼ੁਰੂ ਕੀਤਾ। ਰਾਤ ਦੇ ਜੇ ਮੈਂ ਦੋ ਵਜੇ ਪੋਸਟ ਪਾਉਣਾ ਨਾ ਤੇ ਦੋ ਵਜੇ ਰਾਤ ਦੇ ਸ਼ੁਰੂ ਹੋ ਜਾਂਦੇ ਜੀ ਉਹ 'ਚ ਗਲਤ ਕਮੈਂਟ ਕਰਨ ਤੇ ਹੋਰ ਕਈ ਕੁਛ। ਹੁਣ ਮੇਰੀ ਗੱਲ ਦਾ ਨਾ ਇੱਕ ਇਮਾਨਦਾਰੀ ਨਾਲ ਜਵਾਬ ਦਿਓ। ਸੁਣਨੀ ਤੁਸੀਂ ਸਾਰਿਆਂ ਨੇ, ਮੈਨੂੰ ਪਤਾ, ਕਿਉਂਕਿ ਹੁਣ ਤੁਹਾਨੂੰ ਹੋਰ ਕੰਮ ਹੀ ਕੋਈ ਨਹੀਂ ਰਿਹਾ ਸਿਵਾਏ ਮੇਰੀ ਆਈਡੀ ਚੈੱਕ ਕਰਨ ਤੋਂ। ਸੈਂਕੜੇ ਵੀਡੀਓ ਮੈਂ ਤੁਹਾਨੂੰ ਕੱਢ ਕੇ ਦੇ ਦੂੰ ਜਿਹਦੇ ਵਿੱਚ ਯਿਸੂ ਮਸੀਹ ਨੂੰ ਗਲਤ ਲਿਖਿਆ ਲੋਕਾਂ ਨੇ। ਜਿਸ ਗੱਲ ਨੂੰ ਅਸੀਂ ਗਾਲ ਦੇ ਤੌਰ ਤੇ ਵਰਤਦੇ ਹਾਂ, ਉਹ ਗੱਲ ਉਹਦੇ ਜੀਵਨ ਦੇ ਨਾਲ ਲੋਕਾਂ ਨੇ ਲਾਤੀ। ਮਰੀਅਮ ਨੂੰ ਲੋਕਾਂ ਨੇ ਗਲਤ ਬੋਲਿਆ, ਉਹਦੀ ਮਾਤਾ ਨੂੰ। ਮਰੀਅਮ ਦੇ ਕਰੈਕਟਰ ਬਾਰੇ ਲੋਕਾਂ ਨੇ ਗਲਤ ਬੋਲਿਆ। ਕਿੰਨੇ ਕੁ ਲੋਕਾਂ ਦਾ ਤੁਸੀਂ ਕਤਲ ਕੀਤਾ ਤੇ ਕਿੰਨੇ ਕੁ ਲੋਕਾਂ ਨੂੰ ਤੁਸੀਂ ਮਾਰਿਆ। ਜਿਹੜੇ ਮੈਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਨੇ, ਯਾਰ ਮੇਰੀ ਗੱਲ ਦਾ ਜਵਾਬ ਦਿਓ। ਦੂਜੀ ਮਰੀਅਮ ਜਿਹੜੀ ਹੈ ਬਾਈਬਲ ਦੇ ਵਿੱਚ, ਮਰੀਅਮ ਮਗਦਲੀਨੀ, ਉਹਨੂੰ ਯਿਸੂ ਮਸੀਹ ਦੇ ਨਾਲ ਜੋੜ ਦਿੰਦੇ ਲੋਕੀ। ਕਿੰਨੇ ਕੁ ਲੋਕਾਂ ਦਾ ਕਤਲ ਕਰਤਾ ਤੁਸੀਂ? ਮੈਂ ਤਾਂ ਨਹੀਂ ਕਿਸੇ ਦੇ ਕਰੈਕਟਰ ਬਾਰੇ ਕੋਈ ਸਵਾਲ ਗਲਤ ਉਠਾਇਆ ਜਾਂ ਕੋਈ ਮੈਂ ਗਲਤ ਨਾਂ ਕਿਸੇ ਦਾ ਉਚਾਰਿਆ ਹੋਵੇ ਜਾਂ ਕਿਸੇ ਨੂੰ ਗਲਤ ਕਿਹਾ ਹੋਵੇ, ਕਿਉਂਕਿ ਮੇਰਾ ਸੱਚ ਤੋਂ ਜਾਣੂ ਕਰਾਉਣ ਦਾ ਸਿਰਫ ਮਕਸਦ ਸੀ ਲੋਕਾਂ ਨੂੰ ਵੀ ਜਿਹੜੇ ਵੀ ਸਾਡੇ ਸਿੱਖ ਜਾਂ ਹਿੰਦੂ ਉਧਰ ਜਾਂਦੇ ਨੇ, ਉਹ ਬਕਾਇਦਾ ਪੂਰੀ ਪਹਿਲਾਂ ਬਾਈਬਲ ਸਟੱਡੀ ਕਰਨ। ਜੇ ਤੁਹਾਨੂੰ ਕੋਈ ਫਿਰ ਵੀ ਤੁਹਾਡਾ ਮਨ ਮੰਨਦਾ ਸਿੱਖ ਧਰਮ ਨੂੰ ਮਾੜਾ ਕਹਿਣ ਨੂੰ, ਤੇ ਤੁਸੀਂ ਜਾਓ। ਇੰਨੇ ਸਾਲਾਂ ਤੋਂ ਪ੍ਰਚਾਰ ਚੱਲੀ ਜਾਂਦਾ ਸੀ ਈਸਾਈਆਂ ਦਾ, ਕਦੇ ਕਿਸੇ ਨੇ ਕੋਈ ਕਿਹਾ ਸੀ ਕਿਸੇ ਨੂੰ? ਜਦੋਂ ਤੋਂ ਆ ਪਖੰਡਵਾਦ ਵੱਧ ਗਿਆ, ਲੋਕੀ ਬਿਮਾਰੀਆਂ ਦੇ ਤੰਗ ਕੀਤੇ, ਲੋਕੀ ਮਾਨਸਿਕ ਰੋਗੀ ਲੋਕ ਨੇ। ਜਦੋਂ ਜਾਂਦੇ ਆ ਤੇ ਪਾਦਰੀਆਂ ਵੱਲੋਂ ਪਹਿਲੀ ਸ਼ਰਤ ਰੱਖੀ ਜਾਂਦੀ ਆ, ਧਾਰਮਿਕ ਗ੍ਰੰਥ, ਧਾਰਮਿਕ ਗੁਟਕੇ ਤੇ ਫੋਟੋਆਂ ਲਾਹ ਕੇ ਤੇ ਅੱਗ ਲਾ ਦਿਓ ਤੇ ਸੁੱਟ ਦਿਓ, ਇਹ ਸ਼ੈਤਾਨ ਨੇ ਸਾਰੇ। ਓਨਾ ਚਿਰ ਤੁਹਾਡੇ ਘਰ 'ਚ ਨਾ ਬਰਕਤ ਆਉਣੀ ਹੈ ਤੇ ਨਾ ਤੁਹਾਡੀ ਬਿਮਾਰੀ ਠੀਕ ਹੋਣੀ ਆ। ਲੋਕੀ ਬਿਮਾਰੀਆਂ ਦੇ ਮਾਰੇ ਹੁੰਦੇ, ਲੋਕੀ ਕਿੱਧਰ ਜਾਣ? ਲੋਕਾਂ ਨੂੰ ਕੋਈ ਰਾਹ ਹੀ ਨਹੀਂ ਦਿਸਦਾ। ਇਸ ਚੀਜ਼ ਤੋਂ ਦੁਖੀ ਹੋ ਕੇ ਮੈਂ ਵੀਡੀਓ ਪਾਈ ਸੀ ਵੀ ਆ ਹੁਣ ਇੱਕ ਨਕਲੀ ਪਾਸਟਰ ਕੋਈ ਸੁਖਵਿੰਦਰ ਰਾਜਾ ਅੰਮ੍ਰਿਤਸਰ ਦਾ, ਉਹ ਦਿਨ ਰਾਤ ਮੇਰੇ ਤੇ ਵੀਡੀਓ ਪਾਈ ਜਾਂਦਾ। ਪਹਿਲਾਂ ਉਹਦੀਆਂ ਕੋਈ ਵੀਡੀਓ ਦੇਖਦਾ ਨਹੀਂ ਸੀ, ਹੁਣ ਉਹਦੀਆਂ ਵੀਡੀਓ ਚੱਲਣ ਲੱਗ ਪਈਆਂ ਮੇਰੇ ਰਿਪਲਾਈ ਦੇਣ ਕਰਕੇ। ਤੇ ਪਤਾ ਉਹਨੂੰ ਕੁਛ ਨਹੀਂ ਬਾਈਬਲ ਬਾਰੇ, ਕੋਈ ਉਹਨੇ ਸਟੱਡੀ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤਾ, ਤੇ ਉਹ ਚੁੱਕ ਕੇ ਮੇਰੇ ਖਿਲਾਫ ਵੀਡੀਓ ਪਾਈ ਜਾਂਦਾ, ਸ਼ੈਤਾਨ ਦੇ ਪੁਜਾਰੀ, ਸ਼ੈਤਾਨ ਦਾ ਬੱਚਾ, ਸ਼ੈਤਾਨ ਦਾ ਪੁਜਾਰੀ। ਹੁਣ ਮੈਂ ਸਿੱਖ ਹਾਂ, ਸਾਰਿਆਂ ਨੂੰ ਪਤਾ ਵੀ ਸਿੱਖ ਕਿਹਦਾ ਪੁਜਾਰੀ ਆ। ਇਹਦਾ ਮਤਲਬ ਸਾਡੇ ਗੁਰੂ ਨੂੰ ਸ਼ਰੇਆਮ ਸ਼ੈਤਾਨ ਕਹਿ ਰਹੇ ਨੇ। ਅਸੀਂ ਫੇਰ ਵੀ ਚੁੱਪ ਵਾਂ, ਅਸੀਂ ਫੇਰ ਵੀ ਕੁਛ ਨਹੀਂ ਕਹਿ ਰਹੇ। ਸਾਡਾ ਕਿਹੜਾ ਜ਼ਬਾਨ ਨੂੰ ਤਾਲਾ ਲੱਗਾ ਕਹਿਣ ਨੂੰ? ਮੈਂ ਨਹੀਂ ਕੁਛ ਕਹਿ ਸਕਦਾ ਕਹਿਣਾ ਹੋਵੇ ਤੇ, ਪਰ ਨਹੀਂ, ਅਸੀਂ ਨਹੀਂ ਕਹਿੰਦੇ ਕਿਸੇ ਨੂੰ। ਮੈਂ ਤੇ ਜੋ ਲਿਖਿਆ ਇਨ ਬਿਨ ਮੈਂ ਪੇਜ ਨੰਬਰ ਦੱਸੇ ਬਸ, ਇੱਕ ਅੱਖਰ ਵੀ ਮੈਂ ਆਪਣੇ ਕੋਲੋਂ ਨਹੀਂ ਲਾਇਆ। ਤੇ ਪਿੱਛੇ ਜੀ ਹਾਲੇਲੂਇਆ ਸ਼ਬਦ ਦਾ ਮਜ਼ਾਕ ਉਡਾਇਆ ਸੀ, ਖਾਸ ਕਰਕੇ ਇੱਕ ਭਾਰਤੀ ਕਮੇਡੀਅਨ ਨੇ। ਤੁਸੀਂ ਉਹਦਾ ਕਤਲ ਕਰ ਲਿਆ ਜਾ ਕੇ ਕਮੇਡੀਅਨ ਦਾ।
ਜਿਹੜੀ ਕਹਿੰਦੀ ਸੀ ਇਹ ਬੋਲਦੇ ਨੇ, ਲੈ ਲਓ ਲੁੱਲੀਆਂ, ਲੈ ਲਓ ਲੁੱਲੀਆਂ ਬੋਲਦੇ ਆ। ਕਿੰਨਿਆਂ ਕੁ ਨੇ ਜਾ ਕੇ ਉਹਦਾ ਲਾਇਆ ਸੋਧਾ? ਤੇ ਬਾਕੀ ਮੈਨੂੰ ਕੋਈ ਪਰਵਾਹ ਥੋੜਾ। ਸੱਤਾਂ ਜਣਿਆਂ ਦੇ ਟੱਬਰ ਚੋਂ ਮੈਂ ਇਕੱਲਾ ਬਚਿਆ ਆਪਣੇ ਟੱਬਰ ਦੇ ਵਿੱਚ। ਮਾਂ ਪਿਓ ਭੈਣ ਭਰਾ ਮੇਰਾ ਕੋਈ ਨਹੀਂ ਹੈਗਾ। ਅੱਗੇ ਕੋਈ ਮੇਰਾ ਧੀ ਪੁੱਤ ਹੈ ਨਹੀਂ ਜਿਹੜਾ ਕੋਈ ਮੈਨੂੰ ਫਿਕਰ ਹੋਵੇ ਮੌਤ ਦਾ। ਤੇ ਮੈਂ ਤੇ ਅੱਗੇ ਚਾਹੁੰਦਾ ਕਿ ਮੇਰੀ ਮੌਤ ਹੋਵੇ ਤਾਂ ਜੋ ਮੇਰੀ ਕੌਮ 'ਚ ਜਾਗਰਤੀ ਆਵੇ। ਇਤਿਹਾਸ ਦੱਸਦਾ ਜਦੋਂ ਵੀ ਕਿਸੇ ਦੀ ਕਿਸੇ ਸੰਘਰਸ਼ ਵਿੱਚ ਮੌਤ ਹੋਈ ਆ, ਉਹਦੇ ਨਾਲ ਸੰਘਰਸ਼ ਭਖਿਆ, ਕਦੇ ਵੀ ਸੰਘਰਸ਼ ਥੰਮਿਆ ਜਾਂ ਖਤਮ ਨਹੀਂ ਹੋਇਆ। ਹੁਣ ਜਿਹੜੇ ਪੱਗ ਦਾ ਰੌਲਾ ਪਾਉਂਦੇ ਆ, ਇਹ ਨਰੂਲਾ ਸਾਹਿਬ ਖਾਂਬਰਾ ਚਰਚ ਵਾਲੇ, ਤੁਹਾਨੂੰ ਮੈਂ ਕਹਿੰਦਾ ਤੁਹਾਨੂੰ ਕੋਈ ਨਾ ਕੋਈ ਗਾਈਡਲਾਈਨ ਨਿਰਧਾਰਤ ਕਰਨੀ ਪੈਣੀ ਆ ਪੱਗ ਬਾਰੇ, ਦਸਤਾਰ ਬਾਰੇ। ਹੁਣ ਇਹ ਹੁਣ ਗੱਲ ਕਿਸੇ ਪਾਸੇ ਲੱਗੂਗੀ, ਕਿਉਂਕਿ ਮੈਂ ਪਿੱਛੇ ਨਹੀਂ ਹਟਣਾ। ਮੈਨੂੰ ਪੈਸਿਆਂ ਦਾ ਵੀ ਲਾਲਚ ਦਿੱਤਾ ਗਿਆ, ਸਭ ਕੁਝ ਕੀਤਾ ਗਿਆ, ਪਰ ਮੈਂ ਹੁਣ ਪਿੱਛੇ ਨਹੀਂ ਹਟਣਾ। ਮੇਰੀ ਜਾਨ ਜਾਂਦੀ ਤੇ ਜਾਵੇ, ਜੇ ਤਾਂ ਦੱਸ ਕੇ ਆਏ ਤੇ ਮੈਨੂੰ ਆਪਣੇ ਗੁਰੂ ਤੇ ਬੜਾ ਮਾਣ ਆ। ਬੜੀਆਂ ਲੜਾਈਆਂ 'ਚ ਲੜੀਆਂ ਪਹਿਲਾਂ, ਗੋਲੀਆਂ ਵੀ ਵੱਜੀਆਂ ਮੇਰੇ ਤੇ, ਪੰਦਰਾਂ ਵੀਹ ਨਹੀਂ ਮੈਂ ਜਾਣ ਦਿੰਦਾ ਇਕੱਲਾ ਹੀ। ਆ ਇੱਕ ਨਿਹੰਗ ਜੇ ਦੀ ਵੀਡੀਓ ਸ਼ੇਅਰ ਕਰੀ ਜਾਂਦੇ ਆ ਨਕਲੀ ਦੀ ਕਿਸੇ ਦੀ, ਉਹ ਲੋਕਾਂ ਨੇ ਬੰਨਿਆ, ਉਹ ਅਸਲੀ ਨਿਹੰਗ ਹੋ ਹੀ ਨਹੀਂ ਸਕਦਾ। ਨਿਹੰਗ ਸਿੰਘਾਂ ਨੂੰ ਵੀ ਮੇਰੀ ਬੇਨਤੀ ਹੈ, ਜਿਨ੍ਹਾਂ ਨੂੰ ਬਾਣਾ ਪਵਾਉਂਦੇ ਘੱਟੋ ਘੱਟ ਇੱਕ ਸਾਲ ਉਹਨਾਂ ਦਾ ਲਾਜ਼ਮੀ ਹੋਣਾ ਚਾਹੀਦਾ ਸ਼ਸਤਰ ਵਿੱਦਿਆ ਸਿਖਾਉਣ ਦਾ, ਫਿਰ ਹੀ ਉਹਨਾਂ ਨੂੰ ਬਾਣਾ ਪਵਾਇਆ ਜਾਵੇ। ਤੇ ਜਾਂ ਇੱਕ ਦਿਨ ਨਿਰਧਾਰਤ ਕੀਤਾ ਜਾਵੇ, ਜਿੱਦਾਂ ਈਸਾਈਆਂ ਦੇ ਐਤਵਾਰ ਜਿਹੜਾ ਵਾ ਉਹ ਜ਼ਰੂਰੀ ਹੁੰਦਾ ਵਾ ਜਾਣ ਲਈ, ਉੱਥੇ ਚਰਚ ਜਾਣ ਲਈ। ਸ਼ਸਤਰ ਵਿੱਦਿਆ ਦੇ ਵਿੱਚ ਨਿਪੁੰਨ ਹੋਵੇ ਤੇ ਹਰ ਬੰਦਾ ਜਿਹੜਾ ਵਾ ਮੋਬਾਈਲ ਚਾਹੇ ਉਹਦੇ ਕੋਲ ਘਟੀਆ ਹੋਵੇ, ਸ਼ਸਤਰ ਵਧੀਆ ਤੋਂ ਵਧੀਆ ਹੋਣ, ਜਿਨ੍ਹਾਂ ਨੂੰ ਦੰਦਾ ਵੀ ਨਾ ਪਵੇ, ਛੈਣੀ ਵਰਗੀ ਧਾਰ ਹੋਵੇ। ਹੁਣ ਨਾ ਜਰਾ ਕਾ ਧਿਆਨ ਮਾਰਿਓ ਮੇਰੀ ਬਾਂਹ 'ਚ, ਵੀਹ ਤੋਂ ਜ਼ਿਆਦਾ ਟੱਕ ਦਿਸਣੇ ਤੁਹਾਨੂੰ, ਔਰ ਟੱਕ ਵੀ ਜਿਹੜੇ ਨਾ ਫੁੱਟ ਫੁੱਟ ਲੰਮੇ। ਆਹ ਦੇਖ, ਆਹ ਕਿਰਪਾਨਾਂ ਦੇ ਟੱਕ, ਚਾਕੂਆਂ ਦੇ ਟੱਕ, ਇਹਦੇ ਵਿੱਚੋਂ ਚਾਕੂ ਵੱਜਾ, ਇਧਰੋਂ ਦੀ ਆਰ ਪਾਰ ਹੋਇਆ। ਹੁਣ ਪਤਾ ਨਹੀਂ ਵੀਡੀਓ 'ਚ ਨਜ਼ਰ ਆਉਂਦਾ ਕਿ ਨਹੀਂ। ਚਾਕੂ ਆਰ ਪਾਰ ਹੋਏ ਤੇ ਵੀ ਇੱਕ ਦਿਨ ਭਾਜੀ ਬਿਕਰਮ ਸਿੰਘ ਭਾਜੀ ਮੇਰੇ ਦੋਸਤ ਬਾਹਰੋਂ ਆਏ, ਮੈਂ ਕਿਹਾ ਭਾਜੀ ਤੁਹਾਨੂੰ ਚੇਤਾ ਜਦੋਂ ਮੇਰੇ ਤੇ ਗਿਆਰਾਂ ਬੰਦਿਆਂ ਨੇ ਇੱਕ ਵਾਰੀ ਹਮਲਾ ਕੀਤਾ ਸੀ ਮਾਰਕੀਟ 'ਚ? ਕਹਿੰਦਾ ਜਦੋਂ ਫੱਟਾ ਤੋੜ ਕੇ ਉਹਦੇ ਸਿਰ 'ਚ ਮਾਰਿਆ ਸੀ ਮੈਂ ਉੱਥੇ ਹੀ ਸੀ, ਉਹ ਦੇਖਣ ਡਏ ਸੀ। ਕਿਰਚ ਵੱਜੀ ਤੇ ਵੀ ਬੰਦੇ ਭਜਾਤੇ ਸੀ ਸਾਰੇ। ਪੁਲਿਸ ਨਾਲ ਪਤਾ ਨਹੀਂ ਕਿੰਨੀ ਕੁ ਵਾਰੀ ਮੁਕਾਬਲੇ ਹੋਏ ਹੋਣੇ ਆ ਜਦੋਂ ਖਾੜਕੂ ਸੀ, ਕਿਉਂਕਿ ਮਰਨ ਲਿਖਾਏ ਮੰਡਲ ਮਹਿ ਆਏ, ਮੌਤ ਜਦੋਂ ਆਉਣੀ ਉਦੋਂ ਆਉਣੀ ਆ। ਜਿੰਨਾ ਚਿਰ ਮੇਰੇ ਅਕਾਲ ਪੁਰਖ ਨੇ ਜਿੰਨਾ ਚਿਰ ਮੇਰੇ ਸਾਹ ਲਿਖੇ ਨੇ, ਤੁਸੀਂ ਕੌਣ ਹੁੰਦੇ ਮੈਨੂੰ ਮਾਰਨ ਵਾਲੇ? ਤੁਹਾਡੀ ਕੀ ਔਕਾਤ ਆ ਮੈਨੂੰ ਤੁਸੀਂ ਮਾਰ ਜਾਓ?
ਇੱਕ ਕੋਈ ਫਿਰੋਜ਼ਪੁਰ ਦਾ ਕੋਈ ਆਪਣੇ ਆਪ ਨੂੰ ਗੈਂਗਸਟਰ ਦੱਸਦਾ, ਮੈਨੂੰ ਕਹਿੰਦਾ ਇਹ ਜੇ ਪਿਓ ਦਾ ਪੋਤਾ ਨਾ ਤਾਂ ਐਤਵਾਰ ਖਾਂਬਰੇ ਪਹੁੰਚ। ਮੈਂ ਜੰਮੂ ਸੀ ਉਸ ਟਾਈਮ ਜਾਣ ਡਿਆ, ਅਜੇ ਪਹੁੰਚਿਆ ਨਹੀਂ ਸੀ ਜੰਮੂ। ਵੀ ਮੈਂ ਗੱਡੀ ਮਾਲ ਖਾਲੀ ਕਰਨ ਤੋਂ ਪਹਿਲਾਂ ਹੀ ਗੱਡੀ ਖੜੀ ਕਰਕੇ ਤੇ ਬਾਈ ਏਅਰ ਆਵਾਂ ਤੈਨੂੰ ਮਿਲਣਾ। ਗੱਲ ਬੰਦਿਆਂ ਨਾਲ ਹੁੰਦੀ, ਭੇਡਾਂ ਨਾਲ ਥੋੜਾ ਹੁੰਦੀ ਆ। ਉੱਥੇ ਲੱਖਾਂ ਦੇ ਹਿਸਾਬ ਨਾਲ ਤੁਹਾਡੀਆਂ ਭੇਡਾਂ ਇਕੱਠੀਆਂ ਹੋਈਆਂ ਤੇ ਮੈਂ ਜਾ ਕੇ ਵਿੱਚ ਸਿਰ ਫਸਾ ਦਿਆਂ, ਮੈਨੂੰ ਕੁੱਤੇ ਨੇ ਵੱਢਿਆ। ਮੈਂ ਕਹਿੰਦਾ ਵਾ ਨਰੂਲਾ ਆ ਕੇ ਮੈਨੂੰ ਇੱਥੇ ਇਕੱਲਾ ਮਿਲੇ ਜੇ ਪਿਓ ਦਾ ਪੋਤਾ, ਕੀ ਗੱਲ ਉਹ ਆ ਜਾਊਗਾ ਐਦਾਂ ਕਹਿਣ ਦੇ ਨਾਲ? ਤੇ ਐਦਾਂ ਗੱਲ ਇਹ ਆ ਬਈ ਗੱਲ ਜਿਹੜੀ ਸਿਧਾਂਤਕ ਹੋਵੇ ਨਾ ਉਹ ਕਰਨੀ ਚਾਹੀਦੀ ਆ, ਉਦਾਂ ਨਹੀਂ ਗੱਲ ਕਰਨੀ ਚਾਹੀਦੀ। ਤੇ ਮੈਂ ਹੁਣ ਪਿੱਛੇ ਨਹੀਂ ਹਟਣਾ। ਸਿੱਧੀ ਜਿਹੀ ਉਦਾਹਰਨ ਆ, ਜਾਪਾਨੀ ਵੀ ਚੋਲੇ ਪਾਉਂਦੇ ਆ, ਅਰਬੀ ਵੀ ਚੋਲੇ ਪਾਉਂਦੇ ਆ ਤੇ ਬੋਧੀ ਵੀ ਚੋਲੇ ਪਾਉਂਦੇ ਆ, ਪਰ ਤਿੰਨੇ ਹੀ ਇੱਕ ਦੂਜੇ ਦੇ ਵਿੱਚ ਖੜੇ ਹੋਣ ਸੌ ਦੀ ਭੀੜ ਚੋਂ ਇਕੱਲਾ ਪਛਾਣਿਆ ਜਾਂਦਾ। ਜਾਪਾਨੀਆਂ ਦੇ ਵਿੱਚ ਇੱਕ ਅਰਬੀ ਖੜਾ ਹੋਏਗਾ ਜਾਂ ਇੱਕ ਬੋਧੀ ਖੜਾ ਹੋਏਗਾ, ਦੂਰੋਂ ਪਤਾ ਲੱਗ ਜੂ ਉਹਦੇ ਚੋਲੇ ਦਾ ਡਿਜ਼ਾਈਨ ਦੇਖ ਕੇ। ਸੌ ਅਰਬੀ ਦੇ ਵਿੱਚ ਇੱਕ ਜਾਪਾਨੀ ਕਿਮੋਨੋ ਪਾ ਕੇ ਖੜਾ ਹੋਏਗਾ, ਪਤਾ ਲੱਗ ਜੂਗਾ, ਕਿਉਂਕਿ ਸਟਾਈਲ ਵੱਖਰੇ ਵੱਖਰੇ ਆ। ਪੱਗ ਓਸਾਮਾ ਬਿਨ ਲਡੇਨ ਵੀ ਬੰਨ੍ਹਦਾ ਸੀ, ਪੱਗ ਆਇਤੋਲਾ ਖੁਮੈਨੀ ਵੀ ਬੰਨ੍ਹਦਾ ਸੀ, ਈਰਾਨ ਦਾ ਨੇਤਾ, ਤੇ ਹੁਣ ਵੀ ਇਰਾਨੀ ਜਿਹੜੇ ਨੇ ਉਹ ਪੱਗ ਬੰਨ੍ਹਦੇ ਨੇ, ਪੱਗ ਗੁੱਜਰ ਭਰਾ ਵੀ ਬੰਨ੍ਹਦੇ ਨੇ। ਪੱਗਾਂ ਬੰਨਣ ਦਾ ਸਟਾਈਲ ਵੱਖਰਾ, ਜਿੱਦਾਂ ਉਹਨਾਂ ਦੇ ਚੋਲੇ ਨਹੀਂ ਆਪਸ ਚ ਰਲਦੇ, ਏਦਾਂ ਹੀ ਪੱਗਾਂ ਵੀ ਨਹੀਂ ਰਲਦੀਆਂ। ਪਰ ਜਿਹੜੇ ਪਾਸਟਰ ਸਟੇਜਾਂ ਤੇ ਪੱਗਾਂ ਬੰਨ੍ਹ ਕੇ ਪ੍ਰਚਾਰ ਕਰਦੇ ਆ, ਇਹ ਪੱਗ ਜਿਹੜੀ ਆ ਦਮਾਲੇ ਤੋਂ ਬਾਅਦ ਚ ਵਰਲਡ ਵਾਰ ਦੇ ਟਾਈਮ ਤੇ ਇੱਕ ਛੇਤੀ ਤਿਆਰ ਹੋਣ ਵਾਸਤੇ ਇਸ ਪੱਗ ਦੀ ਕਾਢ ਕੱਢੀ ਗਈ ਸੀ ਆਰਮੀ ਦੇ ਵਿੱਚ ਉੱਨੀ ਸੌ ਤਰਤਾਲੀ ਦੇ ਵਿੱਚ, ਜਦੋਂ ਵਰਲਡ ਵਾਰ ਲੱਗੀ ਸੀ, ਵੀ ਫਟਾਫਟ ਜਿਹੜੇ ਸਿੱਖ ਨੇ ਉਹ ਮਤਲਬ ਜਿਹੜੇ ਆ ਇਹ ਜੰਗ ਦੇ ਮੈਦਾਨ 'ਚ ਪਹੁੰਚ ਸਕਣ। ਇਸ ਕਰਕੇ ਇਹ ਗਾਈਡਲਾਈਨ ਨਿਰਧਾਰਤ ਕਰਨੀ ਪੈਣੀ ਆ ਕਿ ਦਸਤਾਰ ਬੰਨ੍ਹ ਕੇ ਜਬ ਨਾਚੀ ਤਬ ਘੂੰਘਟ ਕੈਸਾ। ਜਦ ਤੁਸੀਂ ਪ੍ਰਚਾਰਕ ਬਣ ਗਏ ਤੇ ਤੁਸੀਂ ਤੁਹਾਨੂੰ ਕੀ ਲੋੜ ਹੈ ਫਿਰ ਸਿੱਖਾਂ ਵਾਲੀ ਪੱਗ ਬੰਨਣ ਦੀ ਕੀ ਲੋੜ ਆ? ਨਾ ਤੁਹਾਡਾ ਹੁੰਦਾ ਗੁਰਮੇਲ ਸਿੰਘ ਹੈ ਤੇ ਤੁਸੀਂ ਕਹਿੰਦੇ ਸਿੱਖਾਂ ਦੀ ਪੱਗ ਨਹੀਂ ਜੀ, ਪੱਗ ਕ੍ਰਿਸਚਨਾਂ ਦੀ ਆ। ਇੱਕ ਮੈਨੂੰ ਕਹਿੰਦੇ ਯਰਮੀਆਂ ਦੇ ਵਿੱਚ ਲਿਖਿਆ ਜੀ ਦਸਤਾਰ ਬਾਰੇ, ਪੱਗ ਬਾਰੇ ਗੱਲ ਕੀਤੀ ਉੱਥੇ, ਭਾਈ ਪੱਗ ਨਹੀਂ ਲਿਖਿਆ, ਮੈਂ ਪੜ੍ਹਿਆ, ਫੇਰ ਮੀਟਰ ਲਿਖਿਆ, F A I R M I T R E, fair mitre ਜਿਹੜੀ ਉਹ ਪ੍ਰੀਚ ਕੈਪ ਨੂੰ ਕਹਿੰਦੇ ਆ, ਪੱਗ ਬਾਰੇ ਗੱਲ ਨਹੀਂ ਕੀਤੀ ਉੱਥੇ। ਸੋ ਇਸ ਕਰਕੇ ਨਰੂਲਾ ਸਾਹਿਬ ਪੱਗ ਬਾਰੇ ਕੋਈ ਗਾਈਡਲਾਈਨ ਨਿਰਧਾਰਤ ਕਰੋ, ਨਾ ਤੇ ਪੱਗਾਂ ਵਾਲੀਆਂ ਤੁਸੀਂ ਵੀਡੀਓ ਪ੍ਰਚਾਰਿਤ ਕਰੋਗੇ ਜਿਹੜੀਆਂ ਗਵਾਹੀਆਂ ਹੁੰਦੀਆਂ ਨੇ, ਤੇ ਨਾ ਹੀ ਪੱਗ ਬੰਨ੍ਹ ਕੇ ਸਟੇਜ ਤੇ ਬੋਲੇਗਾ ਕੋਈ। ਨਹੀਂ ਤੇ ਫਿਰ ਜਿਹੜੇ ਬੰਦੇ ਭੇਜਣੇ ਆ, ਜਿਹੜੇ ਧਮਕੀਆਂ ਦਿੰਦੇ ਆ, ਸਾਰੇ ਆਪਣੇ ਆਪ ਨੂੰ ਖਾਂਬਰਾ ਚਰਚ ਬਲੀਵਰ ਲਿਖਦੇ ਆ, ਜੇ ਤੇ ਮੈਨੂੰ ਮਾਰਨਗੇ ਤਾਂ ਵੀ ਘਾਟਾ ਤੁਹਾਨੂੰ ਆ ਕਿ ਕੇਸ ਤੁਹਾਡੇ ਤੇ ਬਣਨਾ, ਤੇ ਜੇ ਮੇਰੇ ਹੱਥੋਂ ਮਰਨਗੇ, ਮੇਰੇ ਤੇ ਹਮਲਾ ਕਰਨ ਆਏ, ਤੇ ਤਾਂ ਵੀ ਗੱਲ ਤੁਹਾਡੇ ਤੇ ਆਉਣੀ ਆ। ਇਸ ਕਰਕੇ ਇਸ ਕੰਮ ਨੂੰ ਜੇ ਠੱਲ ਪੈਂਦੀ ਹੈ ਤੇ ਪਾ ਲਓ, ਗੱਲ ਕਿਸੇ ਬੰਨੇ ਲਾ ਦਿਓ, ਮੈਨੂੰ ਕੋਈ ਪਰਵਾਹ ਨਹੀਂ। ਮੈਂ ਜੋ ਹੋਣਗੇ ਹਾਲਾਤ ਮੈਂ ਨਜਿੱਠੂੰਗਾ। ਮੈਨੂੰ ਕਿਸੇ ਦੇ ਸਾਥ ਦੀ ਵੀ ਲੋੜ ਹੈ ਨਹੀਂ ਗੀ, ਕਿਉਂਕਿ ਮੈਂ ਮੌਤ ਦਾ ਡਰ ਹੀ ਹੈ ਨਹੀਂ ਮੈਨੂੰ। ਮੌਤ ਦਾ ਡਰ ਮੈਂ ਪਿੱਛੇ ਛੱਡਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਵੀਡੀਓ ਸ਼ੇਅਰ ਜ਼ਰੂਰ ਕਰਨ ਮੇਰੇ ਸਿੱਖ ਭਰਾ ਤੇ ਹਿੰਦੂ ਭਰਾ।